ਅੱਜ ਆਪਣੇ ਨਾਲ ਜੁੜੇ ਨੇ ਜੀ ਸਰਦਾਰ ਬਲਦੇਵ ਸਿੰਘ। ਬਲਦੇਵ ਸਿੰਘ ਭਾਗੂਕੇ ਵੀ ਕਹਿ ਦਿੰਦੇ ਆ। 50 ਦਾ ਜਨਮ ਆ ਤੇ 1968 ਚ ਇਹਨਾਂ ਨੇ 10ਵੀਂ ਕੀਤੀ ਸੀ। ਉਸ ਵੇਲੇ ਦੀ 10ਵੀਂ ਕੀਤੀ, ਪੜ੍ਹਾਈ ਕੀਤੀ ਇਹਨਾਂ ਦੀ, ਤੇ ਹੁਣ ਇਹ ਜਿਹੜਾ ਵੀ ਆਪਾਂ ਕੋਈ ਜ਼ਮੀਨ ਦਾ ਰਕਬਾ ਕੱਢਣਾ ਜਾਂ ਕਿਸੇ ਪਲਾਟ ਦਾ ਰਕਬਾ ਕੱਢਣਾ, ਉਹ ਬੜੇ ਆਸਾਨ ਤਰੀਕੇ ਨਾਲ ਦੱਸ ਦਿੰਦੇ ਆ। ਆਪਾਂ ਉਹਨਾਂ ਨੂੰ
ਕੋਠੀਆਂ ਵੀ ਮਿਲੀਆਂ।
ਕਰਦੇ ਆ ਗੱਲਬਾਤ ਇਹਨਾਂ ਨਾਲ।
ਕੋਠੀਆਂ ਵੀ ਮਿਲੀਆਂ।
ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਵਧੀਆ।
ਜਿਵੇਂ ਅੱਜ ਕੱਲ੍ਹ ਦੀ ਪੜ੍ਹਾਈ ਆ ਤੇ ਤੁਹਾਡੀ ਜਿਹੜੀ ਕੀਤੀ ਵੀ ਆ 1968 ਦੀ 10ਵੀਂ ਕੀਤੀ ਆ ਤੁਸੀਂ ਨਾ, ਉਦੋਂ ਤੇ ਹੁਣ ਵਾਲੀ ਪੜ੍ਹਾਈ 'ਚ ਕੀ ਫਰਕ ਆ?
ਬਹੁਤ ਜ਼ਿਆਦਾ ਅੰਤਰ ਹੈ। ਹੁਣ ਤਾਂ ਨਹੀਂ ਪਤਾ ਪਹਾੜੇ ਹੈ ਕੀ ਚੀਜ਼, ਕਾਇਦਾ ਕੀ ਚੀਜ਼ ਆ।
ਕਾਇਦਾ ਪਹਾੜਾ ਹੀ ਨਹੀਂ ਪਤਾ, ਪਹਾੜੇ ਦਾ ਪਤਾ ਹੀ ਨਹੀਂ ਕੋਈ।
ਨਾ, ਨਾ ਕਾਇਦਾ ਪਤਾ।
ਹਾਂ, ਹੁਣ ਤਾਂ ABC ਵਾਲੇ ਆ।
ਹਾਂ, ਬਸ ABC ਹੈ, 1 2 3 ਵਾਲੇ ਆ।
ਹਾਂ। ਤੇ ਤੁਸੀਂ ਜਿਵੇਂ ਸਾਰਾ ਤੁਸੀਂ ਆਪਣਾ, ਜਿਵੇਂ ਆਪਾਂ ਖੇਤ ਦੀ ਮਿਣਤੀ ਕਰਨੀ ਆ ਨਾ, ਕਿੱਲੇ ਦੀ ਮਿਣਤੀ ਕਰਨੀ ਆ, ਜਾਂ ਆਪਾਂ ਕਿਸੇ ਪਲਾਟ ਦੀ ਮਿਣਤੀ ਕਰਨੀ ਆ, ਉਹਨਾਂ ਬਾਰੇ ਜਾਣਕਾਰੀ ਦਿਓ ਤੁਸੀਂ ਅੱਜ।
ਅੱਛਾ, ਕਿੱਲੇ, ਠੀਕ ਹੈ।
ਹਾਂ, ਜਿਵੇਂ ਖੇਤ ਵਾਲੀ ਆਪਣੀ ਮਿਣਤੀ ਹੈ।
ਖੇਤ ਵਾਲੀ 36 40 ਦਾ ਹੁੰਦਾ ਕਿੱਲਾ।
36 40 ਦਾ ਕਿੱਲਾ, 36 ਬਾਈ 40।
36 ਬਾਈ 14 40 ਸਰਸਾਈਆਂ ਹੋ ਜਾਂਦੀਆਂ।
ਠੀਕ ਆ।
ਠੀਕ ਹੈ, ਮਰਲਾ ਹੁੰਦਾ ਜਿਹੜਾ ਨੌ ਸਰਸਾਈਆਂ ਹੁੰਦੀਆਂ ਉਹਦੇ 'ਚ।
ਠੀਕ ਆ।
ਉਹਦੇ 'ਚ 272 ਫੁੱਟ 3 ਇੰਚ ਹੁੰਦੇ ਆ।
ਠੀਕ ਆ।
ਕਨਾਲ ਚ ਬਣ ਜਾਂਦੇ ਆ 5445।
ਠੀਕ ਆ।
ਠੀਕ ਆ। ਕਿੱਲੇ ਚ ਬਣ ਜਾਂਦੇ 43,560 ਫੁੱਟ।
ਠੀਕ ਆ।
ਠੀਕ ਆ।
ਠੀਕ ਆ। ਤੇ ਜਿਵੇਂ ਆਪਣਾ ਘਰਾਂ ਦੇ ਆਪਾਂ ਪਲਾਟ ਵਗੈਰਾ ਖਰੀਦਦੇ ਆ, ਉਹਨਾਂ ਦੀ ਮਿਣਤੀ ਬੜੀ ਔਖੀ ਹੁੰਦੀ ਆ, ਜਿਵੇਂ ਕੋਈ ਪਲਾਟ ਵਿੰਗੇ ਟੇਢੇ ਹੁੰਦੇ ਆ, ਕਾਣ ਚ ਹੁੰਦੇ ਆ, ਉਹਨਾਂ ਦਾ ਕਿਵੇਂ ਕੱਢਦੇ ਰਕਬਾ ਆਪਾਂ?
ਉਹਨਾਂ ਤਕੋਣ। ਅੱਛਾ। ਲਾਟ ਦਾ ਬਲੰਬ।
ਹਾਂ।
ਠੀਕ ਆ।
ਠੀਕ ਆ।
ਲਾਟ ਦਾ ਬਲੰਬ ਬਟਾ 2।
ਅੱਛਾ। ਤੇ ਜਿਵੇਂ ਆਪਣੇ ਪਿੰਡਾਂ 'ਚ ਕੀ ਚੱਲਦਾ, ਜਿਹੜਾ ਹੁੰਦਾ ਮਰਲੇ ਚੱਲਦਾ ਕਿ ਬਿਸਵੇ?
ਮਰਲੇ, ਬਿਸਵੇ ਤਾਂ ਬਣਾਏ ਜਿਹੜੇ ਤੇ ਆਪਣੇ ਮਰਲੇ ਚੱਲਦੇ ਆ।
ਅੱਛਾ।
ਸ਼ਹਿਰਾਂ ਦੇ ਗਜ਼ ਚੱਲਦੇ ਆ।
ਇੱਕ ਇੱਕ ਮਰਲੇ 'ਚ ਕਿੰਨੇ ਫੁੱਟ ਹੁੰਦੇ ਹੈਗੇ?
ਮਰਲੇ 272 ਫੁੱਟ 3 ਇੰਚ।
272 ਫੁੱਟ 3 ਇੰਚ। ਤੇ ਜਿਹੜੀ ਸਰਸਾਈ 'ਚ ਕਿੰਨੇ ਫੁੱਟ ਹੁੰਦੇ ਆ?
ਸਰਸਾਈ ਫੁੱਟ 3 ਇੰਚ।
30 ਫੁੱਟ 3 ਇੰਚ ਸਰਸਾਈ 'ਚ। ਤੇ ਇੱਕ ਜਿਹੜਾ ਬਿਸਵਾ ਹੁੰਦਾ?
ਹਾਂ, ਉਹ 15 ਸਰਸਾਈਆਂ ਹੁੰਦੀਆਂ।
ਠੀਕ ਆ।
453 ਫੁੱਟ 9 ਇੰਚ ਫੁੱਟ ਹੁੰਦੇ ਆ।
ਠੀਕ ਆ।
ਜੇ ਮਰਲੇ ਦਾ ਖੇਤਰਫਲ ਕਰਨਾ, ਠੀਕ ਹੈ, 16.5 ਫੁੱਟ ਨੂੰ 16.5 ਫੁੱਟ ਤੇ ਗੁਣਾ ਕਰ ਲਓ।
ਠੀਕ ਆ।
ਠੀਕ ਹੈ, ਜੇ ਬਿਸਵੇ ਦਾ ਕਰਨਾ, 27.5 ਨੂੰ 16.5 ਤੇ ਕਰ ਲਓ।
ਠੀਕ ਆ।
1 ਬਾਈ 5 ਕਰਮਾ, 1 ਬਾਈ 3 ਕਰਮਾ।
ਠੀਕ।
ਕਰਮਾ ਵੀ ਕਹਿੰਦੇ, ਸਰਸਾਈ ਵੀ ਕਹਿੰਦੇ ਆ।
ਠੀਕ ਆ।
ਜੇ ਮਰਲਾ ਉਹ 3 ਬਾਈ 3 ਦਾ ਹੁੰਦਾ।
ਜਿਵੇਂ ਤੁਹਾਨੂੰ ਦੂਰੋਂ ਦੂਰੋਂ ਆ ਕੇ ਮਿਣਤੀ ਕਰਾਉਣ ਨੂੰ ਲੈ ਕੇ ਜਾਂਦੇ ਆ ਨਾ?
ਹਾਂ, ਬਹੁਤ ਦੂਰੋਂ ਆ। ਆਹੋ, ਬਹੁਤ ਜ਼ਿਆਦਾ।
ਬਹੁਤ ਕੀਤੀ ਆ ਨਾ ਮਿਣਤੀ ਗਿਣਤੀ? ਜਿਵੇਂ ਕਿਸੇ ਪਲਾਟ ਦੀ ਕਰਨੀ ਆ ਜਿਵੇਂ।
ਪਲਾਟ ਦੀ ਵੀ ਕਰੀ, ਬਣਾ ਲਿਆ ਕਰਕੇ ਜੋਤ ਕੀ।
ਅੱਛਾ।
ਤੇ ਆਪਣੇ ਜੱਗੇ ਡਾਕਟਰ ਦੀ ਭੈਣ ਸੀ ਉੱਥੇ ਸੀ।
ਹਾਂ।
ਉਹਨਾਂ ਦੀ ਵੀ ਕਰਕੇ ਆਇਆ, ਭਾਈ ਰੂਪ ਕਰਕੇ ਆਇਆ, ਕਰਮੇ ਕੇ ਉਹਦੀ।
ਜਿਵੇਂ ਆਪਾਂ ਉਹ ਫਰਦ ਹੁੰਦੀ ਆ, ਫਰਦ ਹਰੇਕ ਨੂੰ ਦੇਖਣੀ ਨਹੀਂ ਹੁੰਦੀ ਨਾ। ਜਿਵੇਂ ਉਹ ਚ ਖਤੌਨੀ ਹੁੰਦਾ, ਖਸਰਾ ਨੰਬਰ ਹੁੰਦਾ, ਉਹ ਕੀ ਹੁੰਦਾ ਹਿਸਾਬ ਕਿਤਾਬ ਪਤਾ ਵਾ ਵੀ?
ਹਾਂ। ਉਹਦੇ ਬਾਰੇ ਨਹੀਂ ਮੈਨੂੰ ਪਤਾ, ਮੈਨੂੰ ਮਿਣਤੀ ਬਾਰੇ ਪਤਾ ਹੈ।
ਮਿਣਤੀ ਬਾਰੇ ਪਤਾ।
ਮਿਣਤੀ ਦੇ ਮੈਨੂੰ ਫੁੱਟ ਦੱਸ ਦੇ, ਮੈਂ ਬਹਿੰਦੇ ਮਰਲੇ ਬਣਾ ਦੂੰ ਉਹਦੇ।
ਠੀਕ ਆ। ਕੋਈ ਵੀ ਕੰਮ ਅੜਦਾ ਕੱਢ ਦੋਗੇ?
ਆਹੋ, ਜਾਣੀ ਕਿੰਨੇ ਫੁੱਟ ਹੋਣ, ਫੁੱਟਾਂ ਤੋਂ ਕਿੱਲੇ ਬਣਾ ਦੂੰ, ਕਨਾਲਾਂ ਬਣਾ ਦੂੰ, ਮਰਲੇ ਬਣਾ ਦੂੰ।
ਠੀਕ ਆ।
ਕਿੱਲੇ ਮਰਲੇ, ਕਿੰਨੇ ਕਿੱਲੇ ਹੋਣ, ਉਹਨਾਂ ਦੇ ਫੁੱਟ ਬਣਾ ਦੂੰ।
ਹਾਂ। ਠੀਕ ਆ।
ਇਹ ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ।
ਹਾਂ, ਹਾਂ।
ਅੱਜ ਕੱਲ੍ਹ ਦੇ ਤਾਂ ਕੋਈ ਪਤਾ ਨਹੀਂ ਇਹਦੇ ਬਾਰੇ ਨਾ, ਕੋਈ ਜਾਣਕਾਰੀ ਨਹੀਂ।
ਹਾਂ। ਫੁੱਟਾਂ ਤੋਂ ਬਣਾ ਦੇ ਮਰਲੇ ਤੇ ਕਿੱਲੇ ਬਣਾ ਦੇ, ਕਿੱਲਿਆਂ ਤੋਂ ਬਣਾ ਦੇ।
ਹਾਂ। ਠੀਕ ਆ, ਠੀਕ ਆ।
ਜੇ ਕਿਸੇ ਨੇ, ਮੈਂ ਕਹਿੰਦਾ ਘਰੇ ਕੋਈ ਮੇਰੇ ਕੋਲੇ ਆ ਗਿਆ, ਉਹਦਾ ਪਲਾਟ ਸੀ 53 ਮਰਲੇ ਦਾ।
ਹਾਂ। ਹਾਂ।
ਇੱਕ ਵਾਹੀ ਸੀ 100 ਕੱਲੇ 31 ਕਰਮਾ, 170 ਫੁੱਟ 6 ਇੰਚ ਸੀ।
ਹਾਂ। ਹਾਂ।
ਹੁਣ ਦੂਜੀ ਵਾਹੀ 15 ਕਰਮਾ ਤੇ 2 ਫੁੱਟ ਤੇ 2 ਇੰਚ ਹੋ ਗਈ।
ਅੱਛਾ।
ਆਹਾ, 15, 84 ਫੁੱਟ ਤੇ 8 ਇੰਚ ਦੀ ਹੋ ਗਈ।
ਅੱਛਾ।
ਦੂਜੀ ਵਾਹੀ ਇੱਕ ਵਾਹੀ ਸੀ 170 ਫੁੱਟ 6 ਇੰਚ।
ਠੀਕ ਆ।
ਐਂ ਕੱਢ ਲਈਦਾ।
ਠੀਕ ਆ।
ਉਹ ਤਕਸੀਮ ਕਰ ਲਈਦਾ।
ਠੀਕ ਆ। ਜੇ ਤੁਹਾਨੂੰ ਕਿਸੇ ਨੇ ਲਿਜਾਣਾ ਮਿਣਤੀ ਕਰਨ ਨੂੰ, ਜਾ ਵੜਿਆ ਕਰੋਗੇ?
ਹਾਂ, ਤੇ ਆਏ ਆ ਬਸ, ਬੁਲਾਓ ਕਿਹਨੂੰ।
ਠੀਕ ਹੈ।
ਕਿਸੇ ਨੂੰ।
ਤੁਹਾਡਾ ਨੰਬਰ ਪਾ ਦੇਣਾ ਵਿੱਚ।
ਪਾ ਦੇ ਨੰਬਰ।
ਠੀਕ ਹੈ। ਜੇ ਕਿਸੇ ਨੇ ਵੀ ਮਿਣਤੀ ਕਰਾਉਣੀ ਆ ਆਪਦੇ ਪਲਾਟ ਦੀ ਜਾਂ ਖੇਤੀ ਨਾਲ ਸੰਬੰਧਿਤ ਕੋਈ ਜਾਣਕਾਰੀ ਲੈਣੀ ਆ, ਜ਼ਮੀਨ ਦੀ ਮਿਣਤੀ ਕਰਾਉਣੀ ਆ, ਪਲਾਟ ਦੀ ਕਰਾਉਣੀ ਆ, ਸ਼ਹਿਰ 'ਚ ਕਰਾਉਣੀ ਆ, ਪਿੰਡ 'ਚ ਕਰਾਉਣੀ ਆ, ਤਾਂ ਬਾਈ ਜੀ ਆਪਣੇ ਬਿਲਾਸਪੁਰ ਤੋਂ ਬਲਦੇਵ ਸਿੰਘ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ।
ਠੀਕ ਆ।